ਜਲੰਧਰ ਜ਼ਿਲ੍ਹੇ ਦੇ ਪਿੰਡ ਰੁੜਕਾ ਕਲਾਂ ਵਿਖੇ ਅੱਜ ਸਵੇਰੇ ਇੱਕ ਨੌਜਵਾਨ ਦੀ ਛੱਪੜ ਵਿੱਚ ਡਿੱਗਣ ਨਾਲ ਮੌਤ ਹੋਣ ਜਾਣ ਦੀ ਦੁਖਦਾਈ ਖਬਰ ਮਿਲੀ ਹੈ। ਮ੍ਰਿਤਕ ਦੀ ਪਛਾਣ ਬੂਟਾ ਸਿੰਘ ਪੁੱਤਰ ਬਲਜੀਤ ਸਿੰਘ, ਉਮਰ ਕਰੀਬ ਚਾਲੀ ਸਾਲ, ਵਾਸੀ ਪਿੰਡ ਰੁੜਕਾ ਕਲਾਂ, ਪੱਤੀ ਹੇਤਾ ਕੀ ਵਜੋਂ ਕੀਤੀ ਗਈ ਹੈ। ਮੌਕੇ ਤੇ ਹਾਜ਼ਰ ਪਿੰਡ ਵਾਸੀਆਂ ਨੇ ਦੱਸਿਆ ਕਿ ਮ੍ਰਿਤਕ ਰੁੜਕਾ ਕਲਾਂ ਦੀ ਪੱਤੀ ਬੁੱਲਾ ਕੀ ਦੇ ਛੱਪੜ ਦੇ ਵਿੱਚ ਡਿੱਗ ਗਿਆ, ਜਿਸ ਨੂੰ ਕਿ ਬਚਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਛੱਪੜ ਡੂੰਘਾ ਹੋਣ ਕਾਰਨ ਉਸ ਨੂੰ ਨਹੀਂ ਬਚਾਇਆ ਜਾ ਸਕਿਆ। ਜਦੋਂ ਉਸ ਨੂੰ ਛੱਪੜ ਵਿੱਚੋਂ ਕੱਢਿਆ ਗਿਆ ਤਾਂ ਕਾਫੀ ਦੇਰ ਹੋ ਚੁੱਕੀ ਸੀ। ਪਿੰਡ ਵਾਸੀ ਨੌਜਵਾਨਾਂ ਵੱਲੋਂ ਖੁਦ ਹੀ ਉਸ ਨੂੰ ਛੱਪੜ ਵਿੱਚੋਂ ਕੱਢਿਆ ਗਿਆ ਅਤੇ ਹਸਪਤਾਲ ਲਿਜਾਇਆ ਗਿਆ, ਪਰ ਉਸ ਸਮੇਂ ਤੱਕ ਉਸ ਦੀ ਮੌਤ ਹੋ ਚੁੱਕੀ ਸੀ।
ਭਾਜੀ, ਕੀ ਨਾਂ ਕੀ ਤੁਹਾਡਾ?
ਮੇਰਾ ਜੋਗਾ।
ਇਹ ਜਿਹੜਾ ਮੁੰਡਾ ਵਿੱਚ ਡਿੱਗਿਆ, ਕੀ ਨਾਂ ਸੀ ਇਹਦਾ?
ਇਹਦਾ ਕੀਲੀ ਕਹਿੰਦੇ ਸੀ ਅਸੀਂ।
ਅੱਛਾ, ਤੇ ਇਹ ਕਿੱਦਾਂ ਵਿੱਚ ਕਿੱਦਾਂ ਚਲਾ ਗਿਆ ਪਾਣੀ ਦੇ?
ਵਿੱਚ ਮੈਨੂੰ ਨਹੀਂ ਪਤਾ, ਮੈਂ ਤਾਂ ਕਿ ਇੱਥੇ, ਮੈਂ ਉੱਥੇ ਸੀਗਾ।
ਅੱਛਾ।
ਇਹ ਹੋਇਆ ਇਸ ਟੱਲੀ ਐ, ਮੈਂ ਤੈਨੂੰ ਕਹਾਂ।
ਅੱਛਾ।
ਇਹ ਵਿੱਚ ਉਹਦੇ ਡਿੱਗ ਡੁੱਗ ਪਿਆ ਹੋਊਗਾ, ਮੈਂ ਨਹੀਂ ਕਹਿੰਦਾ। ਮੈਂ ਤੇ ਉੱਥੇ ਚਲੇ ਗਿਆ।
ਅੱਛਾ।
ਫਿਰ ਮੈਂ ਮਗਰ ਗਿਆ, ਮੈਂ ਉਹ ਬੀਬੀਆਂ ਬੈਠੀਆਂ ਉਹ ਪੰਜ ਸੱਤ, ਮੈਂ ਹਾਕ ਮਾਰ ਲਾ, ਨਹੀਂ ਤਾਂ ਮੈਂ ਵੀ ਡੁੱਬਣ ਲੱਗਾ, ਫਿਰ ਮੈਂ ਵਾਪਸ ਆਇਆ।